ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੱਟਾ ਵੀ ਸਾਰੇ ਵੀਰਾਂ ਦੇ ਘਰ ਪੂਰਾ ਠੀਕ ਹੈ। ਲਓ ਜੀ, ਕਰ ਵਲੌਗ ਦੀ ਸਟਾਰਟਿੰਗ। ਤੇ ਉੱਠਣ ਨੂੰ ਜੀ ਨਹੀਂ ਕਰਦਾ ਮੇਰੇ ਵੀਰੋ ਨਾ, ਪਰ ਉੱਠਣਾ ਪੈਣਾ। ਚੱਕਰ ਕੀ ਹੈ ਵੀ ਕੰਮ ਦੀ ਅੱਜ ਮੈਂ ਕਿਹਾ ਚਾਲ ਬਣਾਉਣੇ ਆਪਾਂ ਟਾਈਮ ਨਾਲ ਉੱਠ ਕੇ। ਅੱਜ ਆਪਾਂ ਮਿਸਤਰੀ ਦੇ ਆਉਣ ਤੋਂ ਪਹਿਲਾਂ ਹੀ ਇਹ ਪਲਾਸਟਰ ਦੇ ਲੱਗਣਾ ਹੋਣੇ ਹਨਾ, ਤੇ ਪਲਾਸਟਰ ਵਾਸਤੇ ਚੌਦਾਂ ਬੱਠਲ ਤਾਂ ਚਾਹੀਦੇ ਹੁੰਦੇ ਉਹਦੇ ਬਰੇਤੀ ਦੇ, ਤੇਰਾਂ ਚੌਦਾਂ, ਤੇ ਇੱਕ ਗੱਟਾ ਸੀਮੈਂਟ ਦਾ। ਤੇ ਆਪਾਂ ਮਿਸਤਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮਸਾਲਾ ਤਿਆਰ ਕਰ ਦਿੰਦੇ ਆ। ਰਾਤ ਤਾਂ ਇਹ ਸੋਚ ਕੇ ਪਿਆ ਸੀ, ਤਾਂ ਹੀ ਮੈਂ ਤੜਕੇ ਅਲਾਰਮ ਲਾਇਆ ਸੀ, ਮੈਂ ਕਿਹਾ ਟਾਈਮ ਨਾਲ ਉੱਠ ਕੇ ਤੇ ਬਣਾਵਾਂਗੇ ਚਾਲ ਹਨਾ ਕੰਮ ਦੀ। ਹਾਂਜੀ ਮੇਰੇ ਵੀਰੋ, ਆ ਗਿਆ ਦੌਣੀ ਵੀ, ਵਾਹ, ਬੜੀ ਮੌਕੇ ਦੀ ਵੀਡੀਓ ਲਾਈ। ਤੂੰ ਆਂਦਾ ਸੀ ਆਹ ਚੀਜ਼ ਚਾਹੀਦੀ ਹੈ ਤੈਨੂੰ ਨਵੀਂ, ਲਿਆਤੀ ਨਾ ਹੁਣ ਸਰ, ਠੀਕ ਹੈ ਕਿ ਨਹੀਂ? ਤੇ ਬਸ ਇੱਕ ਚੀਜ਼ ਦੀ, ਦੋ ਚੀਜ਼ਾਂ ਦੀ ਕਮੀ ਰਹਿ ਗਈ, ਇੱਕ ਤਾਂ ਗੱਟਾ ਵੱਢਿਆ ਨਹੀਂ ਤੇ ਇੱਕ ਗੱਟਾ ਰਲਾਇਆ ਵੀ ਨਹੀਂ ਅਜੇ।
ਉਹਦੇ ਗੱਲ ਸੀ।
ਮੈਂ ਕੱਲੀ ਬਰੇਤੀ ਹਿੱਟੀ ਹੈ। ਹਾਂ ਦੱਸੋ, ਬੋਲੋ।
ਬਸ ਬਾਅਦ ਕਰਾਂਗੇ।
ਬਾਅਦ ਚ ਕਰਾਂਗੇ, ਹੁਣੇ ਹੀ ਕਰਦੇ ਆ। ਲਓ ਜੀ, ਵਿੱਚ ਹੀ ਮਸਾਲਾ ਮਸ਼ੂਲਾ ਰਲਾ ਲਿਆ, ਬਰੇਤੀ ਪਾ ਲਈ, ਨਵਾਂ ਛਾਨਣਾ ਲਿਆਂਦਾ। ਅੱਜ ਸਾਡੀ ਰਾਏ ਆਈ ਸੀ ਨਾ, ਮਿਸਤਰੀ ਦਾ ਆਉਣ ਤੋਂ ਪਹਿਲਾਂ ਅਸੀਂ ਚਾਲ ਬਣਾ ਦਿਆਂਗੇ ਕੰਮ ਦੀ, ਹੈਂ। ਤੇ ਅੱਜ ਸਾਨੂੰ ਐਂ ਫੀਲ ਹੋ ਰਿਹਾ ਵੀ ਅਸੀਂ ਚਾਲ ਤਾਂ ਬਣਾਤੀ ਤੇ ਕਿਤੇ ਮਿਸਤਰੀ ਨਾ ਆਵੇ ਹਨਾ, ਤੇ ਗੱਟੇ ਦਾ ਮਸਾਲਾ ਵੀ ਰਲਾ ਲਿਆ ਹੈਂ।
ਤੇ ਮੈਂ ਇਹਦੀ ਚਾਲ ਬਣ ਗਈ।
ਤੇ ਗੱਟੇ ਦਾ ਮਸਾਲਾ ਸਾਨੂੰ ਕਿਸੇ ਹਿਸਾਬ ਤੇ ਵੀ ਲਾ ਸੀ, ਕਿਸੇ ਵੀ ਨਹੀਂ ਲਾ ਸਕਦੇ, ਤੁਹਾਨੂੰ ਸਹੀ ਦੱਸੀਏ ਤਾਂ ਇੰਨਾ ਮਸਾਲਾ ਸਾਰੇ ਦਿਨ ਚ ਨਹੀਂ ਲੱਗਦਾ ਸਾਡੇ।
ਗੱਡੀ 'ਚ ਪਾ ਕੇ ਡੋਲ ਆਵਾਂਗੇ।
ਤੇ ਹੁਣ ਦੇਖਦੇ ਆ ਹਨਾ, ਟਾਈਮ ਤਾਂ ਮਿਸਤਰੀ ਦਾ ਆਉਣ ਤੋਂ ਦਸ ਪੰਦਰਾਂ ਮਿੰਟ ਉੱਤੇ ਹੀ ਟੱਪ ਗਏ ਤੇ ਹਜੇ ਤੱਕ ਆਇਆ ਨਹੀਂ ਮਿਸਤਰੀ। ਚਲੋ ਕੋਈ ਗੱਲ ਨਹੀਂ, ਮਸਾਲਾ ਕਰਦੇ ਆ ਰੈਡੀ।
ਮਿਸਤਰੀ ਭੇਦ ਪਾ ਗਿਆ, ਭੇਦ ਪਾ ਗਿਆ ਵੀ ਲੋਕ ਰੋਜ਼ ਹੀ ਲੇਟ ਆਉਂਦੇ ਆ, ਉਹਨੂੰ ਐਂ ਨਹੀਂ ਕਰਨਾ।
ਹੈਂ, ਲੇਟ ਆਉਂਦੇ ਆ ਉਹਨੂੰ, ਐਂ ਹੋ ਗਿਆ ਹਨਾ। ਆਪਾਂ ਚੱਲਦੇ ਆ ਫਿਰ, ਆ ਇਹ ਉਹ ਕਰਕੇ ਵਿੱਚ ਪਾਣੀ ਪਾ ਕੇ ਮੈਂ ਮਿਸਤਰੀ ਕੋਲ ਚੱਲ ਕੇ ਆਉਣੇ ਚੰਗਾ।
ਉਦੋਂ
ਹਾਂਜੀ ਬਾਬਿਓ, ਮਿਸਤਰੀ ਕੋਲ ਆਏ ਆ ਜੀ ਗੇੜਾ ਮਾਰਨ, ਹਜੇ ਤੱਕ ਆਇਆ ਨਹੀਂ, ਅੱਜ ਮਿਸਤਰੀ ਲੇਟ ਹੋ ਗਿਆ। ਪੁੱਛਦੇ ਆ ਕੀ ਗੱਲਬਾਤ ਬਣ ਗਈ, ਮੈਨੂੰ ਫੀਲਿੰਗ ਬੈਡ ਆ ਰਹੀ ਹੈ ਵੈਸੇ ਤਾਂ। ਭਾਲ ਮਿਸਤਰੀ ਜੀ, ਸਕੂਲ 'ਚ ਫਿਰਦਾ ਹੈ, ਸਾਡੇ ਸਕੂਲ 'ਚ ਜਵਾਕਾਂ ਨੂੰ ਬੜਾ ਪੜਾਉਣ ਵਾਲਾ ਤੋਂ ਵੋਟ ਕਟਾਉਣ ਗਿਆ ਬਈ, ਹਾਂ ਨਾ, ਕਹਿੰਦਾ ਆਉਣਾ ਦਸ ਕੁ ਮਿੰਟਾਂ ਤੱਕ।
ਪੜਾਉਣ ਗਿਆ ਸੀ ਜਵਾਕਾਂ ਨੂੰ।
ਵੈਸੇ ਲੇਟ ਬਾਹਲੇ ਹੋ ਗਏ ਤਾਂ ਨੌ ਨੂੰ ਵੱਜ ਜਾਣੇ ਕੰਮ ਚਲਾਉਣ ਨੂੰ, ਸਾਢੇ ਨੌ ਯਾਰ ਹਨਾ। ਤੇ ਅਸੀਂ ਭਾਲਣ ਆਏ ਸੀ, ਆਪਣਾ ਘਰੇ ਪੁੱਛਿਆ, ਫਿਰ ਡੇਅਰੀਆਂ ਤੇ ਭਾਲਿਆ, ਫਿਰ ਸਕੂਲ 'ਚ ਗਏ, ਸਕੂਲ ਸਾਨੂੰ ਥਿਆ ਗਿਆ ਯਾਰ, ਠੀਕ ਹੈ। ਸਾਡੇ ਓਲਡ ਗੱਲ ਸੱਚੀ ਨਿਕਲੀ, ਸਾਡੇ ਓਲਡ ਸਕੂਲ 'ਚ ਹੈ।
ਪਰ ਗੱਲ ਗੱਲ ਸੱਚੀ ਨਿਕਲੀ ਪਰ।
ਚਲੋ ਚੱਲਦੇ ਆਂ ਘਰੇ ਹੀ ਚੱਲਦੇ ਆਂ, ਬਸ ਉਹਨੇ ਪਾਣੀ ਪੂਣੀ ਲਿਆਉਣੇ ਆਪਾਂ, ਕੈਂਪਰ ਭਰ ਲਿਆਉਣੇ ਆ। ਲਓ ਜੀ, ਮਿਸਤਰੀ ਨੂੰ ਭਾਲਦੇ ਭਾਲਦੇ ਫੇਰ ਆ ਗਏ ਸਕੂਲ 'ਚ, ਠੀਕ ਹੈ ਕਿ ਨਹੀਂ? ਗੱਡੀ ਖੜੀ ਹੋਊਗੀ ਲੱਗੀ ਹੈ ਨਹੀਂ ਗਿਆ ਬਈ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਘਰੇ ਗਿਆ। ਚਲੋ ਬਾਬੇ ਚੱਲ ਕੇ ਦੇਖਦੇ ਆ, ਇੱਥੇ ਸਕੂਲ 'ਚ ਤਾਂ ਗਿਆ। ਹੁਣ ਸਾਡਾ ਮਿਸਤਰੀ ਭਾਲਣਾ ਪਈ ਜਾਂਦਾ, ਟਾਈਮ ਹੋ ਚੁੱਕਿਆ ਬਈ ਦਸ ਵੱਜ ਕੇ ਪੰਦਰਾਂ ਵੀਹ ਮਿੰਟ ਹੋ ਗਏ। ਅੱਜ ਸਾਨੂੰ ਅਸੀਂ ਇੱਧਰ ਹੀ ਚੱਲ, ਇੱਧਰ ਹੀ ਤਾਂ ਆਏ ਆਪਾਂ, ਫਿਰ ਐਂ ਹੀ ਚੱਲ। ਹਾਂਜੀ ਮੇਰੇ ਵੀਰੋ, ਮਿਸਤਰੀ ਤਾਂ ਇੱਥੇ ਆ ਗਿਆ, ਪਰ ਫੇਰ ਉਹੀ ਕਹਿੰਦਾ ਤੁਸੀਂ ਚੱਲੋ, ਤੇ ਮੈਂ ਆਇਆ ਤੇ ਮੈਂ ਆਇਆ।
ਮੈਂ ਆਇਆ, ਤੂੰ ਚੱਲ ਘੁੱਗੀਏ, ਮੈਂ ਆਇਆ।
ਚੱਲ ਠੀਕ ਹੈ। ਕੀ ਯਾਰ ਦਮਣੀ, ਇਸ ਤੜਕੇ ਦੇ ਨਾਲ ਸੌਂ ਲੱਗੀ ਸਾਡੇ ਤਾਂ ਚਾਲ ਹੀ ਮਰ ਗਈ ਯਾਰ, ਚਾਲ ਹੀ ਮਾਰਤੀ ਦਮਣੀ ਮਿਸਤਰੀ ਨੇ ਓਏ, ਚਾਲ ਹੀ ਮਾਰਤੀ ਜਮਾਂ।
ਕਿਵੇਂ ਬਣ ਗਈ? ਹੋਰ ਆ ਗਏ ਮਿਸਤਰੀ ਸਾਹਿਬ, ਹੁਣ ਆ ਦਾਂਗੇ ਪੱਚਰੇ, ਕੱਢ ਦਾਂਗੇ ਆਨੇ ਆਨੇ ਕੱਢਣੇ ਪੈਣਗੇ ਹੁਣ ਤਾਂ ਆਪਾਂ ਨੂੰ। ਤੇ ਚਲਾਵਾ ਕੰਮ ਜੀ ਪਲਾਸਟਰ ਦਾ ਕਰਨਾ ਤਾਂ ਅੰਦਰੋਂ ਸੀਗਾ, ਤੇ ਅੰਦਰ ਹਜੇ ਜਿਹੜਾ ਆਪਣਾ ਘੋਲੂਆ ਪਾਇਆ ਸੀ ਬ్రో, ਉਹ ਸੁੱਕਿਆ ਨਹੀਂਗਾ, ਤਾਂ ਕਰਕੇ ਨਾ ਦੇਖੋ ਪੱਟਿਆ ਹੈਗਾ ਘੋਲੂਆ ਯਾਰ, ਜਿਹੜਾ ਖਰਾਬ ਹੋ ਗਿਆ। ਹੁਣ ਲੱਗਦਾ ਸੀ ਅੰਦਰ ਕਰਨਾ, ਫਿਰ ਮੈਂ ਕਿਹਾ ਮਿਸਤਰੀ ਨੂੰ ਅੰਦਰ ਰਹਿਣ ਦੇ, ਅੰਦਰ ਘੋਲੂਆ ਆਪਣਾ ਖਰਾਬ ਹੋ ਜੂ ਤੇ ਬਾਹਰੋਂ ਲੱਗ ਜਾਂਦੇ ਆ। ਬਾਹਰੋਂ ਮੈਂ ਕਿਹਾ ਪਲਾਸਟਰ ਦਾ ਕੰਮ ਕਰਤਾ। ਚੱਲ ਓਕੇ ਦਾ ਨਹੀਂ ਓਕੇ ਸੈੱਟ ਆ ਕੰਮ ਜਮਾਂ ਜੀ, ਓਕੇ ਰਿਪੋਰਟ ਹੈ। ਠੀਕ ਹੈ, ਇਧਰ ਮਾੜੀ ਮਗਰ ਹੋ ਕੇ ਘਰੇ ਹੋਰ ਵੀਡੀਓ ਬਣਾ ਮੈਂ ਇਹਨਾਂ ਦੀ, ਫਿਰ ਥੰਬਨੇਲ ਥੂਮਨੇਲ ਲਾਉਣ ਚ ਆਸਾਨੀ ਹੋ ਜਾਂਦੀ ਹੈ ਨਾ ਆਪਾਂ ਨੂੰ, ਤਾਂ ਕਰਕੇ। ਤੇ ਆ ਚੱਕ ਲੈ, ਇਹ ਹੁਣ ਬਣਦੀ ਹੈ ਗੱਲ ਹੈ, ਲਾਤੀ ਸਿਰਾ ਕਹਿੰਦੇ ਮੁੰਡਿਆਂ ਨੇ। ਲਓ ਜੀ, ਸਮਾਨ ਵੀ ਲਿਆਂਦਾ, ਮਿਸਤਰੀ ਨੇ ਮੰਗਾਇਆ ਸੀ ਕਾਗਜ਼, ਨਲੇ ਤਾਂ ਮੈਂ ਕਿਹਾ ਪਾ ਦਿਆਂਗੇ ਛੱਤ ਤੇ, ਤੇ ਨਲੇ ਪਾ ਦਿਆਂਗੇ ਆਪਾਂ ਜੇ ਮੀਂਹ ਆਇਆ ਤਾਂ ਕੰਧ ਤੇ। ਠੀਕ ਹੈ? ਨਹੀਂ, ਇਹਨੂੰ ਪਾੜ ਕੇ ਲਿਆਂਦਾ ਇਹਨੂੰ ਜੀ ਆਪਾਂ, ਪਾੜ ਕੇ ਲਿਆਂਦਾ ਇਹਨੂੰ ਆਪਾਂ। ਹਾਂਜੀ ਹਾਂਜੀ ਮੇਰੇ ਵੀਰੋ, ਮੁੱਕ ਗਿਆ ਜੀ ਉਧਰਲੇ ਘਰੇ ਵਾਟਰ, ਤੇ ਹੁਣ ਇਧਰੋਂ ਲੈ ਕੇ ਜਾਂਦੇ ਹਾਂ ਡਰਮ ਅੱਜ ਵੀ ਆਪਾਂ, ਠੀਕ ਆ। ਤੇ ਥੋੜਾ ਸਰੀਰ ਸੈੱਟ ਨਹੀਂ ਯਾਰ, ਤੁਹਾਨੂੰ ਸਹੀ ਦੱਸਾਂ ਤਾਂ ਨਾ, ਅੱਜ ਤਾਂ ਭੈਣ ਚੋ ਕੰਮ ਆਊਟ ਹੋਇਆ ਪਿਆ ਯਾਰ, ਬਾਹਲਾ ਹੀ ਜ਼ਿਆਦਾ ਆਊਟ ਹੋ ਗਿਆ ਇਹ ਤਾਂ ਕੰਮ। ਹਾਂਜੀ ਬਾਬਿਓ, ਡਾਊਨ ਨੂੰ ਸੱਦਿਆ ਬਈ, ਉਹ ਪਵਾ ਕੇ ਜਾਊਗਾ ਡਰਮ ਇਹ। ਯਾਰ ਅੱਜ ਤਾਂ ਸਰੀਰ ਸੈੱਟ ਨਹੀਂ ਸੀ ਮੈਂ ਤਾਂ, ਹੋਰ ਹੀ ਹੋ ਜਾਂਦਾ ਮਨ ਯਾਰ, ਐ ਨਾ ਉਲਟੀ ਆਉਣ ਲੱਗ ਮੈਂ ਗਿਆ। ਆ ਗਿਆ ਦਵਣੀ, ਚੱਕ ਹੀ ਲੈ ਇਹਨੂੰ ਯਾਰ, ਮੋਢਿਆਂ ਤੇ ਧਰਾ ਦੇਣਾ, ਚੱਕ ਕੇ ਲੈ ਉਧਰਲੇ ਘਰੇ। ਲਓ ਜੀ, ਸੀਨੀਅਰ ਡਰਾਈਵਰ ਦੇ ਸੀਨੀਅਰ ਹੀ ਕੰਮ ਆ, ਪਲਟਦੀ ਕਿੱਟ ਜੀ ਮੈਂ ਤਾਂ ਮਗਰ ਕਰ ਦੇਣੇ।
ਰਗੜ ਤੇ ਆਇਆ ਮਿਸਤਰੀ ਆ ਗਿਆ।
ਨਾਲੇ ਤਾਂ ਦਵਣੀ ਦਵਣੀ ਦੀ ਤਾਂ ਹੁਣ ਤੋੜ ਦੇਣੀ ਸੀ ਬੈਕ ਕਰਕੇ ਟਰੈਕਟਰ ਮੈਂ।
ਮੈਂ ਚੱਕ ਪੰਜ ਤੇ ਮੇਰਾ ਉਧਰ ਦੀ ਮੈਂ ਦੂਰ ਹੀ ਬੈਠੇ ਆ ਮੈਂ।
ਤੇਰਾ ਸੰਨ ਤਾਂ ਗਈ ਸਰ। ਮੈਂ ਯਾਰ ਪਤਾ ਨਹੀਂ ਯਾਰ, ਮੈਨੂੰ ਦੱਸਿਆ ਮੈਂ ਸਰੀਰ ਨਹੀਂ ਸੈੱਟ, ਮੈਂ ਕਲਾਚ ਛੱਡ ਤੇ ਇੱਕਦਮ ਨਾਲੇ ਤਾਂ ਆਹ ਭੰਨਤੀ, ਨਾਲੇ ਦਵਣੀ ਦੇ ਧੌਣ ਆ ਜਾਣੀ ਸੀ ਵਿੱਚ ਮਹਾਂ ਬਜਾ। ਫਿਰ ਚੱਲ ਚੱਲ, ਫਿਰ ਮੈਂ ਕਿਹਾ ਦਵਣੀ ਤੂੰ ਹੀ ਪਾਲਾ ਭਰਾ ਨੇ ਡਰਮ ਡਰੂਮ ਹੋਣਾ, ਮੈਂ ਤਾਂ ਸਾਰਾ ਕੁਝ ਪੱਟ ਦੂੰਗਾ ਇੱਥੇ। ਜੇ ਮੈਂ ਹੋਰ ਦੋ ਮਿੰਟ ਖੜ ਦਿੰਦਾ, ਮੈਂ ਛੱਡ ਜਾ ਵੀ ਛੱਡ ਦਿੰਦਾ ਮੈਂ, ਗਾਰੰਟੀ ਹੈ। ਮੋਟਰ ਜੀਆਂ ਵਿੱਚ ਜਾਂਦੀ ਹੈ ਨਾ ਕੜੋਬੋ ਹੈ। ਚੱਲ ਫਿਰ ਉਧਰ ਉਹ ਚੱਲ ਉਧਰ ਚੱਲ। ਹਾਂਜੀ ਮੇਰੇ ਵੀਰੋ, ਆ ਕੇ ਤੇਰੇ ਘਰੇ ਡਰਮ ਡਰਮ ਲੈ ਕੇ, ਤੇ ਉਹ ਫਲਾਂਚੀ ਕਿੱਧਰ ਗਈ ਆ ਜਿਹੜੀ ਮੈਂ ਲੈ ਕੇ ਆਉਣੀ ਸੀ? ਮੇਰੇ ਤੋਂ ਚੱਲ ਬਾਹਰ ਪਈ ਹੋਣੀ ਹੈਗੀ। ਦਮਣੀ ਤੇ ਮਿਸਤਰੀ ਲੱਗੇ ਪਏ ਆ ਬਈ ਦੋਵੇਂ। ਦਮਣੀ ਕਹਿੰਦਾ ਮੈਂ ਦਵਾ ਨਹੀਂ, ਕਹਿੰਦਾ ਮਿਸਤਰੀ ਨੂੰ। ਆਪਣਾ ਯਾਰ ਥੋੜਾ ਜਿਹਾ ਸਰੀਰ ਡਾਊਨ ਹੋ ਗਿਆ ਨਾ, ਤਾਂ ਕਰਕੇ ਆਪਾਂ ਕੋਈ ਚਲੋ ਕੋਈ ਗੱਲ ਨਹੀਂ। ਮੈਂ ਨਾ ਥੋੜਾ ਜਿਹਾ ਜ਼ਿਆਦਾ ਕੰਮ ਆਊਟ ਹੋ ਗਿਆ, ਉਲਟੀ ਆਉਣ ਲਈ ਹੋਈ, ਉਲਟੀ ਆਊਗੀ ਮੈਂ ਤਾਂ ਲੱਗਦਾ। ਇੱਕ ਮਿੰਟ, ਉਲਟੀ ਆਲਟੀ ਕਰਕੇ ਸੈੱਟ ਹੋਵਾਂ, ਮੇਰਾ ਸਰੀਰ ਜਮਾਂ ਹੀ ਬਾਹਲਾ ਬੇਵੱਤਾ ਹੋ ਗਿਆ ਤਾਂ ਭੈਣ ਚੋ ਯਾਰ, ਪਤਾ ਨਹੀਂ ਕੀ ਗੱਲ ਬਣ ਗਈ ਹਾਲ ਚ। ਹਾਂਜੀ ਮੇਰੇ ਵੀਰੋ, ਉਲਟੀ ਉਲਟੀ ਕਰਕੇ ਤੇ ਹੁਣ ਹੋ ਗਏ ਰੈਲੇ ਆਪਾਂ, ਹੁਣ ਚੱਲਦੇ ਆ ਘਰੇ ਤੇ ਇਹਨਾਂ ਵਾਸਤੇ ਰੋਟੀ ਲਿਆਉਣੀ ਆ, ਠੀਕ ਹੈ ਕਿ ਨਹੀਂ? ਚਾਹ ਰੋਟੀ ਦਾ ਟਾਈਮ ਹੋਇਆ ਪਿਆ, ਲਗਭਗ ਢਾਈ ਤਿੰਨ ਵੱਜ ਗਏ। ਤੇ ਅੱਜ ਯਾਰ ਨਾ ਊਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਅੱਜ ਸਰੀਰ ਥੋੜਾ ਨਾ ਜ਼ਿਆਦਾ ਡਾਊਨ ਵੱਜ ਗਿਆ। ਹੋਰ ਜੀ, ਹਰਜੋਤ ਅੰਦਰ ਬੈਠਾ ਸਾਹਮਣੇ, ਉੱਥੇ ਜਾ ਵੜੋ, ਕੋਈ ਗੱਲ ਨਹੀਂ ਹੈ। ਅੰਦਰ ਠਾਲ ਦੇ, ਕਿੱਥੇ ਜਿੱਥੇ ਮਰਜ਼ੀ ਠਾਲ ਦੇ, ਇੱਥੇ ਕੋਈ ਨਹੀਂ ਛੇੜਦਾ, ਆਪਣੇ ਹੀ ਘਰ ਹੈ। ਅੰਦਰ ਬੈਠ। ਓਕੇ ਸੈੱਟ ਆ, ਮੈਂ ਰੋਟੀ ਰਾਟੀ ਲਿਆਵਾਂ ਘਰੋਂ। ਇਹ ਵੀ ਪਤਾ ਨਹੀਂ ਕੌਣ ਮਿੱਤਰ ਹੀ ਹੋ ਸੀਗਾ, ਚੱਲ ਆਪਣਾ ਬਸ ਰੱਖ ਲਓ, ਜਿਹੜਾ ਹਰਜੋਤ ਬੈਠਾ ਉਹਦਾ ਆੜੀ ਹੋਊਗਾ, ਕੋਈ ਦਿੱਕਤ ਨਹੀਂ। ਤੇ ਅੱਜ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਕੀ ਚੱਕਰ ਹੋ ਗਿਆ, ਉਹ ਥੋੜਾ ਜਿਹਾ ਨਾ ਕੀ ਦੱਸਾਂ ਹੁਣ ਤੁਹਾਨੂੰ ਯਾਰ ਮੈਂ, ਛੱਡੋ ਬਸ, ਕੋਈ ਗੱਲ ਨਹੀਂ, ਹੱਥ ਨੂੰ ਆਪੇ ਸੈੱਟ ਹੋ ਜਾਏਗਾ ਹੌਲੀ ਹੌਲੀ। ਭੈਣ ਚ ਪੁੱਠੇ ਪੰਗੇ ਵੰਡ ਪੰਗੇ ਲੈ ਨਹੀਂ ਆੜਦਾ ਮੈਂ, ਸਹੀ ਦੱਸਾਂ ਬਾਲੇ ਲੈਣੇ ਹੈਗੇ। It's lunch time ਮੇਰੇ ਵੀਰੋ, ਰੋਟੀ ਆ ਚੁੱਕੀ ਹੈ ਦੇਵਣੀ, ਚਾਹ ਵੀ ਆ ਚੁੱਕੀ ਹੈ, ਇਕੱਠੇ ਹੀ ਖਾਓਗੇ?
ਇਕੱਠੀ ਖਾਵਾਂਗੇ ਜੀ, ਸਾਡਾ ਮੋਹ ਪੈ ਗਿਆ ਅੱਜ।
ਮੋਹ ਵਾਲਾ ਪੈ ਗਿਆ। ਤੇ ਕੰਮ ਵੀ ਮੁੰਡਿਆਂ ਨੇ ਪੂਰਾ ਖਿੱਚਦਾ, ਮੈਥੋਂ ਤਾਂ ਤੁਹਾਨੂੰ ਪਤਾ ਖਿੱਚਿਆ ਨਹੀਂ, ਮੈਂ ਤਾਂ ਆਪ ਹੀ ਖਿੱਚਿਆ ਗਿਆ, ਠੀਕ ਹੈ ਨਹੀਂ?
ਅੱਜ ਨਾ ਵੇ ਆਹ ਕਹੀਂ ਸਾਰਾ ਜੂਗਾ, ਹੋ ਸਕੇ ਇੱਕ ਦੇ ਅੰਦਰੋਂ ਵੀ ਕੰਧ ਕੱਢ ਦਈਏ।
ਹੈਂ ਸਾਰਾ ਜੂਗਾ ਬਾਬਰ ਸਿਰੇ ਹੀ ਲਾ ਦਾਂਗੇ ਆਪਾਂ, ਧੂਆਂ ਕੱਢ ਦਾਂਗੇ ਆਪਾਂ, ਠੀਕ ਹੈ ਕਿ ਨਹੀਂ? ਦਿਖਾਉਣਾ ਜ਼ਰੂਰੀ ਆ ਮੇਰੇ ਵੀਰੋ ਤੁਹਾਨੂੰ, ਭਾਂਦੀ ਸਰੀਰ ਡਾਊਨ ਹੀ ਹੈ ਮੇਰਾ, ਠੀਕ ਹੈ ਕਿ ਨਹੀਂ?
ਆਹ ਸਾਰਾ ਵੇ ਲਗਭਗ ਕੋਰਾ ਹੀ ਰਹਿ ਗਿਆ, ਉੱਤਰੀ ਗੱਲ। ਚਾਹ ਪੀ ਕੇ ਬਾ ਪਾਣੀ ਪੀ ਕੇ
ਤੇ ਹਾਂ ਹਾਂ ਬਸ ਸਹੀ ਹੈ, ਖਿੱਚ ਦਿਓ, ਮੈਂ ਕੋਈ ਨਾ ਹਜੇ ਹੱਥ ਨੂੰ ਸੈੱਟ ਹੋ ਜਾਊਗਾ ਹੌਲੀ ਹੌਲੀ। ਹਾਂਜੀ ਮੇਰੇ ਵੀਰੋ, ਤੇ ਸਮਾਨ ਵੀ ਲਿਆਂਦਾ ਵੀ ਜਿਹੜਾ ਤੋੜਿਆ ਸੀਗਾ, ਆਹ ਪਤਾ ਨਹੀਂ ਕੀ ਕਹਿੰਦੇ ਉਹਨੂੰ ਯਾਰ ਹਨਾ, ਫਲਾਂਚੀ ਫਲੂੰਚੀ ਜਾਂ ਕੁਛ ਕਲੰਪ ਕਲੰਪ ਕਹਿ ਲਓ, ਤੇ ਇਹ ਵੀ ਲਿਆਂਦੇ, ਬਸ ਇਹ ਵੀ ਕੱਸ ਦਿਆਂਗੇ। ਤੇ ਰੋਟੀ ਕਿਉਂ ਨਹੀਂ ਖਾਂਦੇ?
ਮਾੜਾ ਜਿਹਾ ਰਹਿੰਦਾ, ਮੁੜ ਕੇ ਮਸਾਲਾ ਖਰਾਬ ਹੋ ਜੂਗਾ।
ਮੈਂ ਤਾਂ ਕਹਿੰਦਾ ਖਾ ਲੈਂਦੇ ਯਾਰ।
ਉੱਥੇ ਖੜ ਜੂ ਫਿਰ, ਖੜ ਜੂ ਮਸਾਲਾ ਉੱਥੇ ਫਿਰ ਖਰਾਬ ਹੋ ਜੂਗਾ।
ਹੈਂ ਮਸਾਲਾ ਖੜ ਜੂਗਾ।
ਬਸ ਆਹ ਸੈੱਟ ਕਰਤਾ, ਹੁਣ ਕੋਰਾ ਬਾਹਰ ਕੱਢਾਂਗੇ। ਪਹਿਲਾਂ ਰਹਿੰਦੀ ਸੀ ਨਾ ਬੁਰਜੀ ਸਾਈਜ਼ ਕਰਨ ਵਾਲੀ।
ਹੋਰ ਹੋਰ ਰੋਟੀ ਰੋਟੀ ਖਾਓ, ਕੋਈ ਚੱਕਰ ਨਹੀਂ, ਕੰਮ ਹੁੰਦੇ ਰਹਿਣਗੇ। ਭੈਣ ਚੋ ਰੋਟੀ ਜ਼ਰੂਰੀ ਆ ਪਹਿਲਾਂ ਤਾਂ, ਆਪਦੀ ਸਿਹਤ ਜ਼ਰੂਰੀ ਆ ਹਨਾ।
ਆ ਦੋ ਕੰਮ ਨਹੀਂ ਕਰਦਾ ਓਏ, ਦੋ ਕੰਮ ਨਹੀਂ ਕਰਦਾ।
ਹੈਂ ਮੈਂ ਜਿਹੜਾ ਚੜ ਗਿਆ ਉਹੀ ਲਾ ਦਿਆਂਗਾ ਆਪਾਂ।
ਹਾਂ, ਤੂੰ ਆ ਫਿਰ ਚਾਰ ਇੰਚੀ ਹੈ
ਤੇ ਨਾਲੇ ਦੇਖ ਲਾ, ਆ ਸੇਮ ਲਿਆਂਦੇ ਆ ਮੈਂ, ਆ ਚੜੂਗਾ ਦੂਜਾ ਚੜੂਗਾ,
ਆ ਜੜੂਆ।
ਆ ਚੜੂਗਾ ਬਾ ਇੱਥੇ ਰੱਖ ਦੇ, ਕੋਈ ਗੱਲ ਨਹੀਂ, ਇਹ ਜਿਹੜਾ ਚੜਿਆ ਚੜਾ ਕੇ ਦੂਜੇ ਮੋਣਾ।
ਹੂੰ ਆਹ ਤਾਂ ਹੈਗੀ ਆ ਇੰਚੀ ਵਾਲੀ ਪੈਪ, ਆ ਹੈਗੀ ਪੌਣਾ ਇੰਚੀ ਵਾਲੀ ਪੈਪ।
ਅੱਛਾ ਬਾ ਫਿਰ ਸਹੀ ਹੈ, ਮੈਨੂੰ ਪਤਾ ਨਹੀਂ ਸੀ ਇਹ ਚੀਜ਼ ਦਾ। ਹੋਰ ਸੈੱਟ ਹੈ ਪੀ ਨਹੀਂ ਦਮਨੀ, ਤੈਨੂੰ ਕੀ ਲੱਗਦਾ ਹੈ ਵੀ ਮੰਨ ਕੇ ਚੱਲ ਇਹ ਬਾਹਰੋਂ ਬਾਹਰ ਹੋ ਜਾਊਗਾ ਅੱਜ ਸਾਰਾ ਹੋ ਜਾਊਗਾ ਬਾਹਰੋਂ ਬਾਹਰੋਂ, ਪੱਕੀ ਗੱਲ ਹੈ? ਬਾ ਫਿਰ ਠੀਕ ਆ ਯਾਰ। ਮਿਸਤਰੀ ਉਤਰ ਗਿਆ ਪੈੜ ਤੋਂ, ਉਸਤਾਦ ਸਾਡਾ।
ਆ ਮੂਰੇ ਕੰਮ ਰਹਿ ਟਾਂਕੇ ਦਾ।
ਆਜੋ ਆਜੋ, ਇਹ ਮੈਂ ਚੱਕ ਲੈਣਾ ਜੀ, ਤੁਸੀਂ ਹੱਥ ਧੋ ਕੇ ਰੋਟੀ ਖਾਓ ਚੰਗਾ। ਹਾਂ ਰੋਟੀ ਠਰੀ ਜਾਂਦੀ ਆ, ਤੁਸੀਂ ਰੋਟੀ ਖਾਓ, ਚਾਹ ਪੀਓ, ਕੋਈ ਨਾ ਕੰਮ ਕਰਦੇ ਆਪਾਂ। ਹਾਂਜੀ ਕੀ ਆ, ਹੁਣ ਉੱਠ ਕੇ ਆਏ ਆ ਬਈ, ਸੌਂ ਗਈ ਸੀ। ਮੈਂ ਕਹਿੰਦਾ ਕਿ ਹਾਂਜੀ ਕੀ ਹਾਲ ਚਾਲ, ਉਹ ਸਾਰੀ ਇੰਟਰੋ ਪਹਿਲਾਂ ਨਹੀਂ ਦੇਣ ਲੱਗਿਆ ਸੀਗਾ। ਤੇ ਪਤਾ ਨਹੀਂ ਬਈ ਕੀ ਕਰੀ ਜਾਂਦੇ, ਦਵਣੀ ਤੇ ਸਾਰੀ ਆ ਸਾਰਾ ਕੰਮ, ਸਿੱਧੀ ਜੀ ਗੱਲ ਹੀ ਆ ਭਰਾਵਾ। ਮੈਂ ਤਾਂ ਕਹੀ ਸੌਂ। ਹਾਏ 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 ਹਾਏ, ਲੱਗੇ ਪਏ ਆ ਵਿਚਾਰੇ, ਲੱਗੇ ਪਏ ਆ।
ਹਾਂ ਮੁੰਡਿਆ, ਮੈਂ ਤਾਂ ਸੌਂ ਗਿਆ ਸੀ ਭਰਾਵਾ।
ਹਾਂਜੀ, ਸਿਸਟਮ ਆ ਮੁੰਡਾ ਟਕਾ ਹੋ ਗਿਆ, ਟਕਾ ਜਾ ਹੋ ਗਿਆ।
ਸੈੱਟ ਆ ਮਾੜਾ ਹੈ, ਮੇਰੇ ਹਿਸਾਬ ਨਾਲ ਟਕਾ ਹੋ ਗਿਆ। ਕਿਹੜਾ ਉੱਠਿਆ ਮੈਂ ਹੈ
ਚੱਲ ਚੱਲ ਲਾ। ਪਰ ਉਹਨਾਂ ਹੋਇਆ ਨਹੀਂ, ਉਹਨਾਂ ਹੋਇਆ ਨਹੀਂ, ਪਤਾ ਮੈਨੂੰ। ਮੈਂ ਲਿਆ ਕੇ ਲਾ ਲੱਗ ਸੁੱਕਾ ਗਿੱਲਾ
ਨਹੀਂ, ਉਹ ਫਿਰ ਨੀਂਦ ਚ ਸੀਗਾ ਨਾ ਮੈਂ।
ਨੀਂਦ ਗਿਆ।
ਹਾਂ, ਨੀਂਦ ਚ ਆਏ ਮੈਂ। ਆਹ ਕੰਮ ਦੀ ਕਰੀ ਜਾਂਦੇ ਇਹ। ਹਾਂਜੀ ਬਾਬੇ, ਲੱਗਦੇ ਹੱਥ ਮੋਟਰ ਵੀ ਚਲਾਤੀ ਬਈ, ਪਾਣੀ ਆਈ ਜਾਂਦਾ ਸੀਗਾ, ਪਰ ਚੱਕ ਨਹੀਂ ਰਹੀ, ਉਹਦੇ ਨਾਲ ਸਵਾਦ ਜਾਂ ਦੇ ਨਹੀਂ ਰਹੀ ਜਿੰਨਾ ਮੰਨ ਕੇ ਚੱਲ ਵੀ ਉਮੀਦ ਆ ਹਨਾ ਵੀ ਐ ਇੰਨਾ ਖੁੱਲਾ ਪਾਣੀ ਆਉਂਦਾ ਨਾ ਵੀ ਬੰਬ ਕੱਢ ਦੇਣਾ ਪਾਣੀ ਵਾਲੀ, ਪਰ ਨਹੀਂ, ਇਹ ਤਾਂ ਐ ਪਿਛਕੀਆਂ ਪਿਛਕੀਆਂ ਹੀ ਮਰੀ ਜਾਂਦੀ ਆ ਹੋਰ ਹੀ। ਤੇ ਉਧਰ ਦਵਣੀ ਮਿਸਤਰੀ ਵੀ ਲੱਗਿਆ ਹੋਇਆ ਲੈ। ਦਵਣੀ ਮਿਸਤਰੀ, ਉਹ ਦਵਣੀ ਮਿਸਤਰੀ ਸ਼ਾਂਡੀ ਕੱਢ ਰੱਖੀ ਹੈ ਯਾਰ, ਕਿਆ ਬਾਤਾਂ ਨੇ ਬਈ ਯਾਰ, ਸਿਰੇ ਹੀ ਲਾ ਦੀ ਮੁੰਡਿਆਂ ਨੇ। ਦਵਣੀ ਕਿਹੜਾ ਘਾਟਾ ਪਤੰਦਰ ਮਿਸਤਰੀ ਨਾਲ ਆ, ਵੇਖੋ ਇਹ ਮੁਰੇ ਮੁਰੇ ਰਾਈਟ ਹੈਂਡ ਹੀ ਬਣ ਗਿਆ। ਮੈਂ ਕਿਹਾ ਦਵਣੀ ਭੈਣ ਯਾਰ, ਲੈ ਵੇਖ ਲੈ ਮੁਰੇ ਮੁਰੇ ਕੰਮ ਕਰਤਾ ਵੀ ਆਉਣ ਸਾਰ ਮਿਸਤਰੀ ਡਹਿ ਹੀ ਪਵੇ ਇਹਨੂੰ ਹੈ। ਕਿਆ ਵਾ ਚੱਟ ਵੀ ਲਵਾਏਗਾ ਸਿਰਾ। ਮੈਂ ਮੜੇ ਘਰੇ ਜਾਇਆ ਵਾਂ ਬਈ, ਫਰਕ ਹੈ ਸਰੀਰ ਦਾ ਮੇਰਾ ਤੇ ਉਹਨਾਂ ਫਰਕ ਨਹੀਂਗਾ, ਪਰ ਹੈਗਾ ਮਾੜਾ ਜਿਹਾ ਹਜੇ ਵੀ। ਤਾਂ ਸੌਂ ਕੇ ਉੱਠਿਆ, ਮੈਂ ਤੁਹਾਨੂੰ ਦੱਸਿਆ ਸੀ ਮੈਂ ਜਾ ਕੇ ਸੌਂ ਗਿਆ, ਸਾਰਾ ਕੰਮ ਦਵਣੀ ਨੇ ਸਾਂਭਿਆ, ਗੱਲ ਮੁੱਕੀ ਰਾਤ ਕੀ। ਠੀਕ ਆ, ਇਹੀ ਹੈ ਬਈ ਸਾਰਾ। ਜੇ ਆਪਾਂ ਮੰਨ ਕੇ ਚੱਲ ਆ ਚੱਲ ਵੀਡੀਓ ਲੰਬੀ ਹੋ ਜੂ, ਜਦੋਂ ਖੁੱਡੇ ਖੜੇ ਪੈ ਗਏ ਉਦੋਂ ਬਾਅਦ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਜਵਾਕ ਅੰਦਰ ਕੀ ਅੰਦਰੋਂ ਸਾਰੇ ਪਿਆ, ਸਾਈਡਾਂ ਕਰਤੀਆਂ ਇਨਵੇਟਤੀਆਂ। ਓਕੇ ਰਿਪੋਰਟ ਆ ਜਮਾ ਜਮਾ ਸਿਰਾ ਬਾਈ। ਇਧਰਲੇ ਦੋ ਰਦੇ ਲੱਗੇ ਨਾ ਖੁੱਡਿਆਂ ਤੇ। ਹਾਂ, ਓਕੇ ਰਿਪੋਰਟ ਹੋ ਜੂਗੀ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਮਿਸਤਰੀ ਦਾ ਸਾਰਾ ਹੱਲ ਕਰਤਾ। ਮਿਸਤਰੀ ਵਾਸਤੇ ਨੀਰਾ ਵੀ ਲਿਆਤਾ ਤੇ ਆਰਓ ਵਾਲਾ ਪਾਣੀ ਵੀ ਲਿਆਤਾ ਹਨਾ। ਮੈਂ ਬਸ ਆਪਣਾ ਕੰਮ ਹੈ ਚਾਹ ਗੁੜ, ਚਾਹ ਗੁੜ ਰੱਖਣਾ, ਚਾਹ ਰੋਟੀ ਦਾ ਤੇ ਸਮਾਨ ਸਮੂਨ ਲਿਆਉਣ ਦਾ ਸੀਗਾ ਮੇਨ ਮੇਨ, ਬਾਕੀ ਐਵੇਂ ਕਰੀ ਜਾਂਦੇ ਆ। ਠੀਕ ਹੈ, ਲਓ ਜੀ। ਹਾਂਜੀ ਬਾਬਿਓ, ਤੇ ਸੀਮੈਂਟ ਘਟ ਗਿਆ ਸੀ ਬਈ ਆਪਣਾ ਹਨਾ, ਤੇ ਉਹ ਮੈਂ ਕਿਹਾ ਆਪਾਂ ਚੱਕ ਲਈਏ ਭਾਈ ਛੇਤੀ ਛੇਤੀ ਜਾ ਕੇ। ਮਤਲਬ ਵੀ ਪੱਕਾ ਨਹੀਂ ਪਤਾ ਹਨਾ ਵੀ ਮਿਸਤਰੀ ਲਾਊਗਾ ਕਿ ਨਹੀਂ, ਪਰ ਜੇ ਕਈ ਰਾਇ ਬਣ ਜਾਂਦੀ ਹੈ ਨਾ, ਮਿਸਤਰੀ ਤੁਹਾਨੂੰ ਪਤਾ ਲੇਟ ਨਾਈਟ ਤੱਕ ਕੰਮ ਕਰਦਾ, ਇਹ ਨਾਈਟ ਸ਼ਿਫਟ ਵੀ ਲਾ ਦਿੰਦਾ ਲਾਈਟ ਲਾ ਕੇ, ਤੇ ਮੈਂ ਫਿਰ ਆਪਣੇ ਕੋਲੇ ਸੀਮੈਂਟ ਹੋਣਾ ਜ਼ਰੂਰੀ ਹੈ ਨਾ। ਹਾਂਜੀ ਬਾਬਿਓ, ਚੱਕ ਲੈ ਸੀਮੈਂਟ ਜੀ, ਇੱਕ ਗੇੜੇ 'ਚ ਇੱਕ ਗੱਟਾ, ਉਦੋਂ ਬਾਅਦ ਦੋ ਤਿੰਨ ਗੇੜਿਆਂ 'ਚ ਦੋ ਗੱਟੇ ਲੈ ਜਾਂਗੇ ਆਪਾਂ। ਆ ਗਏ ਜੀ ਘਰੇ ਸੀਮੈਂਟ ਦਾ ਗੱਟਾ ਲੈ ਕੇ, ਜਮਾਂ ਸੇਫਲੀ, ਕਮਾਲ ਹੀ ਹੋ ਗਈ ਹੈ ਨਾ। ਇੱਥੇ ਨਾ ਸਿੱਟਦੇ ਕਿਤੇ ਬਾਹਰ ਚ ਆ ਕੇ, ਜਮਾਂ ਘਰੇ ਆ ਕੇ ਕਿਤੇ ਕੰਮ ਕਿਹੜਾ ਹੋ ਗਿਆ। ਹਾਏ ਹਾਏ ਹਾਏ, ਇਹਨੂੰ ਗਾਂਹ ਹੀ ਲੈ ਕੇ ਜਾਂਦੇ ਆ। ਉਹ ਉਹ ਲਓ ਜੀ, ਇੱਧਰ ਵੱਡੀਆਂ ਕਬੂਤਰਾਂ ਨੂੰ ਦਾਣੇ ਰੱਖ ਦਈਏ। ਆਇਓ ਖੰਡੋ ਖਾ ਲਓ। ਤੇ ਉਧਰ ਕਬੂਤਰਾਂ ਵਾਲੇ ਪਾਸੇ ਵੀ ਚੱਲੀਏ। ਲਓ ਜੀ, ਇੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖ ਦਈਏ। ਵੈਸੇ ਇਹਨਾਂ ਕੋਲੇ ਪਹਿਲਾਂ ਵਾਲੇ ਦਾਣੇ ਹੀ ਪਏ ਆ ਥੱਲੇ ਖਿਲਰੇ, ਪਰ ਮੈਂ ਚਲੋ ਹੋਰ ਐਡ ਕਰ ਦਿੰਦੇ ਆ। ਆਇਓ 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 ਪੁੱਤ, ਤੇ ਇੱਧਰ ਬਈ ਵੱਡੇ ਕਬੂਤਰਾਂ ਨੂੰ ਦਾਣਾ ਵੀ ਪਾਤਾ ਤੇ ਪਾਣੀ ਵੀ ਪਾਤਾ, ਬਸ ਲਾ ਦਈਏ ਲੋਕ, ਇਹਨਾਂ ਦਾ ਕੰਮ ਕਲੀਅਰ ਹੈ। ਹਾਂਜੀ ਮੇਰੇ ਵੀਰੋ, ਕੱਢ ਤੇ ਆਨੇ ਜੀ। ਬਾਕੀ ਹਨੇਰਾ ਹੋ ਗਿਆ, ਤੁਹਾਨੂੰ ਦੀਂਦੇ ਨਹੀਂ ਹੋਣੇ ਆਨੇ ਨਿਕਲੇ ਹਨਾ, ਹਜੇ ਸਵਾਰ ਕੇ ਨਹੀਂ ਦੀਂਦੇ ਦੀਂਦੇ ਆ।
ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ।
ਕਿਵੇਂ?
ਸ਼ੁਕਰ ਮਾਲਕਾ ਤੇਰਾ ਇੰਨੇ ਜੋਗੇ ਕਰ ਦਿੱਤੇ।
ਵਾਹ ਬਈ ਵਾਹ, ਸਹੀ ਗੱਲ ਹੈ, ਸਿਆਣੀ ਗੱਲ ਹੈ, ਬਾਬੇ ਦੀ ਕਿਰਪਾ ਆਪਣੇ ਤੇ, ਸਿੱਧੀ ਜੀ ਗੱਲ ਹੈ। ਠੀਕ ਹੈ, ਜਿੰਨਾ ਟਾਈਮ ਜੇਬ 'ਚ ਪੈਸੇ ਹੈ ਓਨਾ ਟਾਈਮ ਦਬਦੇ ਨਹੀਂ, ਜਦੋਂ ਮੁੱਕ ਗਏ ਉਦੋਂ ਚੁੱਪ ਕਰਕੇ ਬਹਿ ਜਾਂਗੇ, ਸਿੱਧਾ ਹੀ ਹਿਸਾਬ ਹੈ। ਜਿੰਨਾ ਟਾਈਮ ਹੈਗਾ ਓਨਾ ਟਾਈਮ ਖੁੱਲੇ ਹੀ ਉਡਾਉਣੇ ਆ।
ਬਾਬਾ ਆਪਣੇ ਮੁੱਕ ਦਿੰਦਾ ਹੀ ਨਹੀਂ ਕਰੇ,
ਪਰ ਇਹ ਗੱਲ ਆ ਬਈ, ਜਦੋਂ ਮੁੱਕਣ ਲੱਗਦਾ ਗੱਪ ਨਹੀਂ ਮਾਰਦਾ, ਜਦੋਂ ਸੌ ਡੇਢ ਸੌ ਰਹਿ ਜਾਂਦਾ ਨਾ ਅਕਾਊਂਟ 'ਚ, ਆਪੇ ਹੀ ਭੈਣ ਨਾਲ ਸਿੱਟ ਦਿੰਦਾ ਥੱਬਾ, ਫੇਰ ਉਹ ਫੇਰ ਦੱਬ ਦਿੰਦੇ ਆ ਅਸੀਂ, ਫੇਰ ਆ ਜਾਂਦੇ ਆ ਭੈਣ ਨੇ।
ਆਪੇ ਆ ਜਾਂਦਾ।
ਤੇ ਇਹਨਾਂ ਦੇ ਪੈਸੇ ਆ ਕਬੂਤਰਾਂ ਦੇ ਤੇ ਇਹਨਾਂ ਦੇ ਹੀ ਆਉਂਦੇ ਆ।
ਇਹਨਾਂ ਇਹਨਾਂ ਦੀ ਹੈ, ਸਾਡਾ ਵਿੱਚ ਕੋਈ ਰੋਲ ਹੈ ਨਹੀਂ।
ਹੂੰ, ਹੋਰ ਜੀ ਓਕੇ ਹੈ ਜੀ?
ਮੈਂ ਤਾਂ ਜੀ ਮੈਂ ਛੱਡ ਗੱਲਾਂ,
ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਆ ਗਿਆ ਸਵਾਦ, ਆ ਗਿਆ ਨਾ?
ਕੰਮ ਮੈਂ ਤਾਂ ਕੰਮ ਕਰਨ ਦਾ ਨਜ਼ਾਰਾ ਆ ਗਿਆ। ਮੈਂ ਕੰਮ ਬਹੁਤ ਕੀਤਾ, ਚਾਲੀ ਸਾਲ ਹੋ ਗਏ।
ਬਹੁਤ। ਹਾਂ
ਪਰ ਭੈਣ ਚੋ ਮੈਨੂੰ ਇਹਦਾ ਮਾਲਕ ਨਹੀਂ ਕੋਈ ਟੱਕਰਿਆ ਸੀ।
ਠੀਕ ਆ।
ਤਿੰਨ ਇੱਕ ਦਾ ਮਸਾਲਾ
ਆਏ
ਹਾਂ,
ਇਹ ਭੈਣ ਚੋ ਢਾਈ ਲੱਖ ਰੁਪਈਆ ਖਰਚਾ ਆ ਗਿਆ ਰੁਪਈਆ ਤੇਰਾ ਦਾ
ਆ ਸਿਰਾ ਲੱਗ ਗਿਆ ਨਾ, ਨਜ਼ਾਰਾ ਆ ਗਿਆ ਨਾ।
ਤੇਰਾ ਲੱਗ ਨਾ।
ਮੈਂ ਪੁੱਛਣਾ
ਕਿਆ ਬਾਤ ਨੇ, ਕੋਈ ਹਿਸਾਬ ਹੈ, ਸਾਡੇ ਸਿਰਾ ਲਾਤੀ ਇਹਨਾਂ ਨੇ। ਬਸ ਥੋੜਾ ਹੀ ਕੰਮ ਰਹਿ ਗਿਆ ਤੇ ਨਿਬੇੜ ਦਿਆਂਗੇ ਅਸੀਂ।
ਮੈਂ ਭੈਣ ਚੋ ਪਾਉਂਦੀ ਨਾ ਛੱਤ ਪਾਣੀ ਵੀ ਭਰ ਲਾ,
ਪਾਣੀ ਨਹੀਂ ਥੱਲੇ ਆਉਂਦਾ।
ਛੱਤ ਹੁਣ ਭਰ ਦੇ ਬਿਨਾ ਮਿੱਟੀ ਤੋਂ,
ਭਰਦੇ ਪਾਣੀ ਹਰ
ਹਾਂ, ਪਾਣੀ ਥੱਲੇ ਨਹੀਂ ਆਉਂਦਾ।
ਮਿੱਟੀ ਨਹੀਂ ਆਉਂਦੀ।
ਤੈ ਗੱਲ ਦੀ
ਉਹਦਾ ਮੈਂ ਤਾਂ ਚੜਿਆ ਨਾ, ਉਹਦਾ ਪੱਥਰ ਬਣਿਆ ਪਿਆ ਯਾਰ।
ਅਸਲ ਕੀ ਮੈਂ ਤਾਂ ਇਸੇ ਮਾਰੇ ਨਾ ਪਾਣੀ ਭਰ ਜੂ ਪਾਉਂਦੀ, ਟੈਂਕੀ ਬਣਾ ਲਾ ਜੀ।
ਹੈ ਮੈਂ ਤਾਂ ਆਪ ਆਖੀ ਜਾਂਦਾ।
ਠੀਕ।
ਹਾਂਜੀ ਬਾਬਿਓ, ਤੇ ਹੁਣ ਚੱਲਦੇ ਆ ਭਾਈ ਆਪਾਂ ਪਾਣੀ ਦਾ ਡਰਮ ਭਰਨਾ ਨਾ। ਦਵਣੀ ਨੂੰ ਕੱਲ ਨੂੰ ਘਰੇ ਕੰਮ ਹੈ। ਇਹ ਵਿਚਾਰਾ ਕਹਿੰਦਾ ਵੀ ਮੈਥੋਂ ਜਿੰਨਾ ਨਿਬੜਿਆ ਮੈਂ ਓਨਾ ਕਰਾ ਕੇ ਜਾਊਂਗਾ। ਮੈਂ ਵੀ ਗੱਲ ਸਹੀ ਹੈ ਦਵਣੀ ਤੇਰੀ ਵੀ ਹੈ ਨਾ। ਮੈਂ ਬਾਰ ਬੂਰ ਭੇੜਦਾ ਇੱਕ ਮਿੰਟ, ਤੇ ਮਿਸਤਰੀ ਜੀ ਵੀ ਆਪਣੇ ਚੱਲੇ ਆ ਘਰ ਨੂੰ, ਠੀਕ ਹੈ, ਕੋਚ ਸਾਹਿਬ ਵੀ ਗਏ ਹੋ ਜਾਂਦੇ ਸਾਹਮਣੇ। ਚੱਲ ਆ ਜਾ ਬਰੋ ਥੱਲੇ। ਲਓ ਜੀ, ਪਹੁੰਚ ਗਏ ਕੱਸੀ ਤੇ ਵੀ, ਤੇ ਹੁਣ ਡਰਮ ਭਰਨਾ ਸੀ ਇਹ। ਤੇ ਤੁਸੀਂ ਕੰਮ ਵੇਖੋ ਨਾ,
ਆਏ ਨਹੀਂ, ਆਏ ਨਹੀਂ ਮੁੜ ਕੇ ਤਾਂ ਕਿ ਡਿੱਕਾ ਲੱਗ ਜੂ ਚੀਜ਼ ਦਾ।
ਡਿੱਕਾ ਕਾਹਦਾ ਯਾਰ ਤੂੰ ਯਾਰ, ਬਸ ਯਾਰ ਦਵਣੀ ਯਾਰ, ਕੀ ਯਾਰ ਦਵਣੀ, ਆਪਣੀ ਕਿਸਮਤ ਚ ਆਹ ਚੀਜ਼ਾਂ ਹੀ ਰਹਿ ਗਈਆਂ ਯਾਰ।
ਪਾਣੀ ਪੂਣੀ ਵਾਧੂ ਆਇਆ, ਫਿਰ ਉਹੀ ਗੱਲਾਂ।
ਹੁਣ ਆਏ ਨੂੰ ਸਮਝ ਆਉਂਦੀ ਆਪਾਂ ਚੰਗੇ ਆ ਕਿ ਮਾੜੇ ਆ।
ਇਹ ਚੀਜ਼ਾਂ 'ਚ ਨਾ ਪੈਸਾ ਸਵਾਦ ਵਾਲਾ
ਹਾਂ, ਸਵਾਦ ਇਹ ਚੀਜ਼ਾਂ 'ਚ ਬਾਹਲਾ, ਇਹ ਗੱਲ ਤਾਂ ਹੈਗੀ, ਪਰ ਮੈਨੂੰ ਆਏ ਨਹੀਂ ਸਮਝ ਆਉਂਦੀ ਵੀ ਆਪਾਂ ਇੱਥੇ ਧੱਕੇ ਖਾਈ ਜਾਂਦੇ ਆ, ਕੰਮ ਚੰਗਾ ਹੈ ਕਿ ਹੋਰ ਪਾਸੇ ਕੰਮ ਚੰਗਾ ਹੈ, ਸਮਝ ਨਹੀਂ ਆ ਰਹੀ ਮੈਨੂੰ।
ਬਾਹਲਾ ਹੈ, ਅੱਡੋ ਅੱਡ ਹੈ।
ਅੱਡੋ ਅੱਡ ਉਹ ਆਪਦੀ ਥਾਂ ਹੈ, ਸਾਰੇ ਕੰਮ ਹੀ ਆਪਦੀ ਥਾਂ ਹੈ ਹਨਾ, ਇਹਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ ਨਾ।
ਨਹੀਂ।
ਓਕੇ ਬ్రో, ਚਲੋ ਅਸੀਂ ਭਰੀਏ, ਹੁਣ ਲੇਟ ਹੋਈ ਜਾਂਦੇ ਆ। ਚਲੋ ਮਹਾਰਾਜ ਚੱਲੀਏ ਬਈ, ਭਰ ਲੈ ਡਰਮ ਫੁੱਲ ਜਾਵਾਂ। ਇਧਰ ਬਾਲਟੀਆਂ ਵੀ ਨਹਿਰ ਤੋਂ ਆਉਣਾ, ਹੋਰ ਆਹ ਮੈਨੇ ਪਿੰਡ ਸਾਡਾ। ਚੱਲ ਗਏ ਬ్రో, ਉਹ ਮਸਾਂ ਹੀ ਭਰਿਆ, ਮੈਂ ਤਾਂ ਇਹਦੇ ਵਿੱਚ ਡਿੱਗੂਆ ਮੈਂ ਤੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਚਲੋ
ਚੱਲ ਲਓ ਜੀ, ਆਪਣਾ ਡੌਗੀ ਡਾਊਨ ਵੀ ਮਿਲ ਗਿਆ ਆਪਾਂ ਨੂੰ ਬਹੁਤ ਦਿਨਾਂ ਬਾਅਦ ਹਨਾ, ਨਾਲ ਹੀ ਭੱਜਾਉਂਦਾ।
ਨਾਲ ਹੀ
ਤੇ ਮੰਨ ਕੇ ਚੱਲੋ ਇਹ ਵਿੱਚ ਅਵਾਰਾ ਹੋ ਗਿਆ, ਵੈਸੇ ਤਾਂ ਡਿੱਗਣਾ ਤਾਂ ਵੀ ਮੂਹਰੇ ਨਹੀਂ ਰੱਖ ਕੇ ਤੇ ਖਤਾਨਾ 'ਚ ਵੜ ਗਏ।
ਨਹੀਂ
ਤੇ ਬਸ ਇਹਦੇ ਦਾ ਵੀ ਮੈਂ ਕਿਹਾ ਵੀ ਕਲਿੱਪ ਸ਼ੂਟ ਕਰ ਦਈਏ ਵਿੱਚ ਨਾ। ਤੇ ਉਹ ਤਾਂ ਸਾਡਾ ਸਾਥ ਛੱਡ ਗਿਆ ਇਹ, ਇਹਨੂੰ ਪਤਾ ਸੀਗਾ ਵੀ ਲਗਾੜੇ ਇਹਨਾਂ ਨਾਲ ਰਲ ਕੇ ਕੀ ਲੈਣਾ, ਇਹ ਗਲਤ ਗੱਲ ਹੈ।
ਮੇਰੀ ਲਾਈਫ
ਚੱਲ ਪੁੱਤ ਮੁੜ ਜਾ ਹੁਣ, ਤੇਰਾ ਕੋਈ ਕੰਮ ਨਹੀਂ ਗਾ, ਸਾਡੇ ਨਾਲ ਨਹੀਂ ਰਹਿਣਾ ਤੂੰ। ਹਾਂਜੀ ਬਾਬਿਓ, ਤੇ ਹੋ ਗਏ ਬਈ ਕੰਮ ਧੰਦਿਆਂ ਤੋਂ ਫਰੀ, ਮਤਲਬ ਹਜੇ ਦਾਣੇ ਪਾਉਣਾ ਰਹਿੰਦੇ ਇੱਧਰਲੇ ਕਬੂਤਰਾਂ ਨੂੰ।
ਆਪ ਰੋਟੀ ਖਾਣੀ ਐ, ਨਹਾਉਣਾ ਹੈ, ਹਜੇ ਕੰਮ ਬਹੁਤ ਪਿਆ ਵੈਸੇ। ਉਹ ਦੂਜੇ ਮੋਟੇ ਮੋਟੇ ਕੰਮਾਂ ਤੋਂ ਆਪਣੇ ਹਨਾ ਜਿਹੜੇ ਚੱਲ ਰਹੇ ਆ ਉਹਨਾਂ ਤੋਂ ਫਰੀ ਹੋ ਗਏ। ਦਵਣੀ ਨੂੰ ਵੀ ਘਰੇ ਛੱਡ ਆਂਦਾ। ਹੁਣ ਕਰਾ ਘਰੇ ਚੱਲ ਕੇ ਵੀ ਰੋਟੀ ਰਾਟੀ ਖਾਂਦੇ ਆ, ਨਹਾਉਣੇ ਆ, ਆ ਕੇ ਦੇਖਾਂਗੇ ਦਾਣੇ ਪਾਉਂਦਾ। ਹਜੇ ਵੀਡੀਓ ਅਪਲੋਡ ਕਰਿਆ, ਥੰਬਨੇਲ ਬਣਾਉ, ਬਹੁਤ ਕੰਮ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਰੋਟੀ ਰੋਟੀ ਖਾ ਕੇ ਤੇ ਨਹਾਤਾ ਨਹੀਂ ਗਿਆ ਬਈ ਹਨਾ, ਅੱਜ ਯਾਰ ਲੇਟ ਹੋ ਗਏ। ਤੁਹਾਨੂੰ ਸਹੀ ਦੱਸਦਾ ਮੈਂ, ਲਗਭਗ ਵੱਜ ਗਏ ਹੋਣਗੇ ਭਾਈ ਸਾਹਿਬ ਬਾਰਾਂ, ਸਾਢੇ ਬਾਰਾਂ ਹੋ ਗਏ। ਸਾਢੇ ਬਾਰਾਂ ਵਜੇ ਹੁਣ ਆਇਆ ਇੱਧਰ ਮੈਂ। ਨਾ ਨਹਾਤਾ ਨਾ ਮੈਂ ਕਬੂਤਰਾਂ ਨੂੰ ਕਿਸੇ ਨੂੰ ਵੀ, ਨਾ ਇਹਨਾਂ ਨੂੰ, ਨਾ ਉੱਧਰ ਕਿਸੇ ਨੂੰ ਦਾਣੇ ਵੀ ਨਹੀਂ ਪਾਏ ਹਨਾ। ਘਰ ਵਾਲਿਆਂ ਨੂੰ ਹੁਣ ਪਤਾ ਪਾ ਦੇ ਸੀਗੇ, ਰੋਟੀ ਜ਼ਰੂਰ ਖਾ ਲਈ ਸੀਗੀ ਮੈਂ। ਉਹ ਤੋਂ ਬਾਅਦ ਥੋੜ੍ਹਾ ਮੈਨੂੰ ਫੋਨ ਆ ਗਿਆ ਹਨਾ, ਜ਼ਰੂਰੀ ਗੱਲ ਕਰਨੀ ਪੈ ਗਈ, ਤਾਂ ਕਰਕੇ ਘੰ ਦੋ ਘੰਟੇ ਹੋਏ ਭਰਾਵਾ। ਹੁਣ ਫਰੀ ਹੋ ਕੇ ਆਇਆ। ਚਲੋ ਕਰਾ ਫੋਨ ਚਾਰਜ ਲਾਵਾਂ, ਤੋਂ ਬਾਅਦ ਕਰਦੇ ਵਲੌਗ ਦੀ ਐਂਡਿੰਗ। ਲਓ ਜੀ, ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਦਾਣੇ ਪਾ ਦਈਏ ਜਲਦੀ ਜਲਦੀ, ਤੇ ਦੂਜਿਆਂ ਨੂੰ ਤਾਂ ਮੈਂ ਪਾ ਜਾਂਦੇ। ਇੱਕ ਮਿੰਟ ਬਣਾ ਤੇ ਪਾਈਏ ਦਾਣੇ ਬ్రో ਹਨਾ। ਪਤਾ ਨਹੀਂ ਕੀ ਹੋ ਗਿਆ ਸੀ ਵੀ ਆਪੇ ਵੀਡੀਓ ਕੱਟਤੀ ਫੋਨ ਨੇ। ਇੱਕ ਮਿੰਟ, ਆਏ ਪੁੱਤ ਓਏ, ਖਾ ਲਓ। ਵਾਟਰ ਦੇਖੀਏ। ਉਹ ਯਾਰ ਵਾਟਰ ਤਾਂ ਇਹਨਾਂ ਕੋਲੇ ਪਿਆ, ਕੋਈ ਚੱਕਰ ਨਹੀਂ। ਪਾਣੀ ਉਹਨਾਂ ਨੂੰ ਕੱਲ੍ਹ ਨੂੰ ਪਾ ਦਿਆਂਗੇ, ਦਾਣੇ ਪਾ ਤੇ ਓਕੇ ਰਿਪੋਰਟਾਂ ਹਨਾ। ਚਲੋ ਪਾਣੀ ਵੀ ਪਾ ਹੀ ਦਿੱਤਾ ਬ్రో ਇਹਨਾਂ ਨੂੰ ਲੱਗਦਾ ਹੱਥ ਹਨਾ। ਮੈਂ ਕਿੱਧਰ ਕਾਣੀ ਵੰਡ ਜੀ ਪਾਉਣੀ ਐ, ਪਾ ਹੀ ਦੇ ਕੇ ਨਿਆਰਾ ਜਾਈ ਜਾਂਦਾ, ਤੁਰੇ ਫਿਰਦੇ ਆ। ਹੁਣ ਸੈੱਟ ਜਾ ਹੋਇਆ ਸਰੀਰ ਮਾੜਾ ਜਿਹਾ। ਹਾਂ ਕੀ ਕਹਦਾ ਤੁਹਾਨੂੰ ਮੈਂ, ਹੈਂ ਕੀ ਚੱਕਰ ਹੈ ਭੈਣ ਚੋ ਗਲੀਸ ਭਾਲਦੇ ਵੀ ਬਾਬਣਾ ਕੰਮ। ਤੇ ਲਗਭਗ ਟਾਈਮ ਹੋ ਗਿਆ ਇੱਕ ਵੱਜ ਗਿਆ ਹੋਊਗਾ ਬਈ। ਤੇ ਹੁਣ ਦਾਣਾ ਪਾਣੀ ਪਾ ਕੇ ਆਪਾਂ ਹੋ ਗਏ ਵਿਹਲੇ ਸਾਰੇ ਕਬੂਤਰਾਂ ਨੂੰ। ਤੇ ਕੰਮ ਬਈ ਤੁਹਾਨੂੰ ਪਤਾ ਹੀ ਆ ਹਨਾ ਅੱਜ ਦਿਨ 'ਚ ਕੀ ਕੀਤਾ। ਬਾਹਰੋਂ ਬਾਹਰੋਂ ਖੁੱਡੇ ਪਲਾਸਟਰ ਹੋ ਗਿਆ ਆਪਣੇ, ਤੇ ਉਹੀ ਬਹੁਤ ਆ ਆਪਣੇ ਲਈ। ਤੇ ਕੱਲ੍ਹ ਨੂੰ ਹੁਣ ਅੰਦਰ ਕੰਮ ਸਟਾਰਟ ਕਰਨਾ, ਅੰਦਰੋਂ ਪਲਾਸਟਰ ਕਰਨੇ ਆ। ਬਸ ਸਿਰਫ ਇੰਨਾ ਹੀ ਕੰਮ ਰਹਿ ਗਿਆ, ਅੰਦਰੋਂ ਪਲਾਸਟਰ ਕਰਨੇ। ਤੇ ਆਹ ਖੁੱਡਾ ਥੋੜ੍ਹਾ ਜਿਹਾ ਨੀਵਾਂ ਦੂਜੇ ਖੁੱਡਿਆਂ ਨਾਲੋਂ, ਤੇ ਦੋ ਰਤੇ ਦੇ ਉੱਤੇ ਇੱਟਾਂ ਦੇ ਲਾਗੇ ਉਹ ਪਲਾਸਟਰ ਕਰਨਾ ਵੀ ਬਰੋਬਰ ਹੋ ਜਾਣਗੇ ਹਨਾ। ਤੇ ਇੱਕ ਵਿਚਾਲੇ ਜਿਹੜਾ ਥਾਂ ਛੱਡਿਆ ਇੱਥੇ ਆਪਾਂ ਜਾਲ ਲਵਾਉਣਾ ਇਹ ਇੰਨੇ ਇੰਨੇ ਥਾਂ 'ਚ, ਤੇ ਇਹ ਵੀ ਪਲਾਸਟਰ ਕਰਾ ਲਾਂਗੇ ਆਪਾਂ। ਤੇ ਇਹ ਮੀਤਾ ਲਾ ਦੂਗਾ ਬਾਅਦ 'ਚ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਠੀਕ ਆ ਬਈ, ਕੱਲ੍ਹ ਨੂੰ ਮਿਲਦੇ ਆ ਹਨਾ। ਕੱਲ੍ਹ ਨੂੰ ਦਵਣੀ ਨੇ ਜਾਣਾ ਖੇਤ, ਕੱਲ੍ਹ ਨੂੰ ਪ੍ਰੈਸ਼ਰ ਮੇਰੇ ਤੇ ਆ, ਮੈਂ ਕੰਮ ਸਾਂਭਣਾ। ਤੇ ਮੈਂ ਅੱਜ ਲੇਟ ਹੋ ਗਿਆ ਸੌਣ ਵੱਲ ਨੂੰ ਵੀ, ਤੇ ਔਖਾ ਕੱਲ੍ਹ ਨੂੰ ਬਹੁਤ ਹੋਣਾ ਮੈਨੂੰ ਪਤਾ ਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਆ ਬਈ। ਤੇ ਗੁੱਡ ਨਾਈਟ, ਬਾਏ ਬਾਏ ਸਾਰਿਆਂ ਨੂੰ। ਜਿੰਨੇ ਵੀ ਭਰਾ ਪਿਆਰ ਕਰਦੇ ਆ, ਕਮੈਂਟ ਕਰਦੇ ਆ, ਵੀਡੀਓ ਦੇਖਦੇ ਆ, ਸਾਰਿਆਂ ਨੂੰ ਬਈ ਦਿਲੋਂ ਲਵ you ਆ, ਦਿਲੋਂ ਧੰਨਵਾਦ ਆ ਸਾਰਿਆਂ ਦਾ ਹਨਾ। ਤਾਂ ਤੁਹਾਡੇ ਸਹਾਰੇ ਹੀ ਚੱਲੀ ਜਾਂਦਾ ਕਿ ਨਹੀਂ, ਜੇ ਤੁਸੀਂ ਦੇਖੋਗੇ ਤਾਂ ਹੀ ਕੋਈ ਦੋ ਰੁਪਏ ਆਉਣਗੇ, ਸਿੱਧੀ ਗੱਲ ਆਪਣੇ ਕੋਲ ਹੈ ਨਾ। ਜੇ ਤੁਸੀਂ ਦੇਖਣੋਂ ਹਟ ਗਏ ਫਿਰ ਕੀ ਹਨਾ ਆਊ ਆਪਣੇ ਪੱਲੇ ਕਿ ਨਹੀਂ। ਤਾਂ ਕਰਕੇ ਬਸ ਇਹਨਾਂ ਦੇ ਪੈਸੇ ਆਪਾਂ ਹੀ ਇਹਨਾਂ ਦੇ ਲਾਈ ਜਾਂਦੇ ਆਪਾਂ ਹਨਾ, ਠੀਕ ਹੈ ਕਿ ਨਹੀਂ। ਤੇ ਓਕੇ ਆ ਬਈ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ।